ਅਗਲੀ ਗਵਾਹੀ ਹੈ ਭੈਣ ਕਵਿਤਾ ਚਾਂਦਪੁਰੇ ਤੋਂ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰੇ ਦੋ ਦਿਨ ਤੇ सिर में दर्द हो रहा था जी, चक्कर भी आ रहे थे, तो मैंने प्रभु प्रवेश पास्टर ਤੋਂ प्रे कराई तो मेरे सिर में दर्द ठीक हो गया जी। मैं खुद भी प्रार्थना करी। ਸਭ ਨੂੰ ਜੈ ਮਸੀਹ ਦੀ।
ਅਗਲੀ ਗਵਾਹੀ ਹੈ ਭੈਣ ਕਰਮਜੀਤ ਕੌਰ ਬੱਲਰਿਆਂ ਤੋਂ। ਭੈਣ ਕਰਮਜੀਤ ਕੌਰ ਬੱਲਰਿਆਂ ਤੋਂ। ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਨੇ ਨਵਾਂ ਘਰ ਬਣਾਉਣਾ ਸੀਗਾ, ਸੋ ਕੋਈ ਇੰਤਜ਼ਾਮ ਨਹੀਂ ਸੀਗਾ, ਤਾਂ ਇਹਨਾਂ ਨੇ ਰੱਬ ਦੇ ਦਾਸ ਦਾਸੀ ਦੋਨਾਂ ਤੋਂ ਪ੍ਰੇਅਰ ਕਰਵਾਈ ਔਰ ਪਰਮੇਸ਼ਵਰ ਨੇ ਇੰਤਜ਼ਾਮ ਕੀਤਾ, ਨਵਾਂ ਘਰ ਬਣਾਉਣ ਦੇ ਵਿੱਚ ਮਦਦ ਕੀਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਹੈ ਭੈਣ ਜਸਵੰਤ ਕੌਰ ਚੂੜਪੁਰ ਤੋਂ। ਭੈਣ ਜਸਵੰਤ ਕੌਰ ਚੂੜਪੁਰ ਤੋਂ। ਸੋ ਇਹਨਾਂ ਦੀ ਗਵਾਹੀ ਹੈ ਕਿ ਇੱਕ ਰਾਤ ਇਹਨਾਂ ਦੀ ਬੱਖੀ ਦੇ ਵਿੱਚ ਕਾਫੀ ਜ਼ਿਆਦਾ ਦਰਦ ਹੋਣ ਲੱਗ ਗਿਆ ਸੀਗਾ, ਤਾਂ ਇਹ ਖੁਦ ਵੀ ਪ੍ਰੇਅਰ ਕਰਦੇ ਰਹੇ ਔਰ ਰੱਬ ਦੇ ਦਾਸ ਤੋਂ ਫਿਰ ਇਹਨਾਂ ਨੇ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਇਹਨਾਂ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਹੈ ਕਿ ਇਹ ਆਪਣੇ ਘਰ ਦੇ ਵਿੱਚ ਕੁਰਸੀ ਤੋਂ ਡਿੱਗ ਗਏ ਸੀਗੇ, ਤਾਂ ਪਰਮੇਸ਼ਵਰ ਨੇ ਇਹਨਾਂ ਨੂੰ ਬਚਾਇਆ। ਕੁਰਸੀ ਟੁੱਟ ਗਈ ਪਰ ਪਰਮੇਸ਼ਵਰ ਨੇ ਇਹਨਾਂ ਨੂੰ ਥੋੜੀ ਜਿਹੀ ਵੀ ਸੱਟ ਲੱਗਣ ਨਹੀਂ ਦਿੱਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਹੈ ਭੈਣ ਪੂਨਮ ਗਗੜਪੁਰ ਤੋਂ। ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੇ ਪਿਤਾ ਜੀ ਦਾ ਕੇਸ ਚੱਲਦਾ ਸੀਗਾ ਤੇਰਾਂ ਸਾਲ ਤੋਂ, ਤਾਂ ਜਦੋਂ ਹੁਣ ਲਾਸਟ ਸੁਣਵਾਈ ਉਹਨਾਂ ਦੀ ਹੋਣੀ ਸੀਗੀ, ਤਾਂ ਜੋ ਉਹਨਾਂ ਦੇ ਗਵਾਹ ਸੀਗੇ ਸੱਤ, ਉਹ ਹੀ ਕੀ ਹੈ ਐਂਟੀ ਪਾਰਟੀ ਨੇ ਖਰੀਦ ਲਏ ਸੀਗੇ। ਤਾਂ ਇਹਨਾਂ ਦੇ ਮਨ 'ਚ ਕਾਫੀ ਜ਼ਿਆਦਾ ਚਿੰਤਾ ਸੀਗੀ, ਤਾਂ ਇਹਨਾਂ ਨੇ ਰੱਬ ਦੇ ਦਾਸ ਦੇ ਨਾਲ ਗੱਲ ਕੀਤੀ। ਚਰਚ ਦੇ ਵਿੱਚ ਜਿੰਨੇ ਵੀ ਜਾਣੇ ਨੇ, ਰੱਬ ਦੇ ਦਾਸ ਦਾਸੀ ਹੋਰ ਰਹਿਣ ਵਾਲੇ ਪਰਿਵਾਰ, ਸਭ ਨੇ ਪ੍ਰੇਅਰ ਕੀਤੀ ਹੱਥ ਖੜੇ ਕਰਕੇ, ਔਰ ਇਹਨਾਂ ਨੇ ਆਪਣੇ ਘਰ ਦੇ ਵਿੱਚ ਵੀ ਸਾਰੇ ਪਰਿਵਾਰ ਨੇ ਇਕੱਠੇ ਹੋ ਕੇ ਪ੍ਰੇਅਰ ਕੀਤੀ, ਤਾਂ ਕੇਸ ਇਹਨਾਂ ਦੇ ਹੱਕ ਦੇ ਵਿੱਚ ਹੋਇਆ। ਸਭ ਜਣ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
ਸੋ ਅਗਲੀ ਗਵਾਹੀ ਹੈ ਭੈਣ ਬਲਜੀਤ ਕੌਰ ਭੂੰਦੜੇ ਤੋਂ। ਭੈਣ ਬਲਜੀਤ ਕੌਰ ਭੂੰਦੜੇ ਤੋਂ।
ਤੂੰ ਮੈਂ ਵੀ ਥੱਕੇ ਠੀਕ ਆ, ਦੂਜੇ ਲੋਟ ਕੱਢ ਲੈ। ਵੀਡੀਓ ਸਹੀ ਬਣੂਗੀ ਦੂਜੇ ਲੋਟ।
ਸੋ ਇਹਨਾਂ ਦੀ ਗਵਾਹੀ ਹੈ ਕਿ ਪਿਛਲੇ ਦਿਨ ਇਹਨਾਂ ਦੀ ਲੱਤ ਦੇ ਵਿੱਚ ਕਾਫੀ ਜ਼ਿਆਦਾ ਦਰਦ ਹੋ ਰਿਹਾ ਸੀਗਾ, ਤਾਂ ਇਹਨਾਂ ਨੇ ਪਾਸਟਰ ਅਮਨ ਜੀ ਤੋਂ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਇਹਨਾਂ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਹੈ ਭੈਣ ਬਿੰਦਰ ਕੌਰ ਜਾਖਲ ਤੋਂ। ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੇ ਪੈਰ ਦੇ ਵਿੱਚ ਮੋਚ ਆ ਗਈ ਸੀ, ਤਾਂ ਇਹਨਾਂ ਨੇ ਰੱਬ ਦੇ ਦਾਸੀ ਨੂੰ ਫੋਨ ਕੀਤਾ, ਉਹਨਾਂ ਤੋਂ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਇਹਨਾਂ ਦੇ ਪੈਰ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਆਪਾਂ ਇਸ ਭੈਣ ਦੀ ਗਵਾਹੀ ਇਹ ਆਪਣੇ ਨਾਲ ਖੁਦ ਸ਼ੇਅਰ ਕਰਨਗੇ।
ਹਾਲੇਲੂਇਆ। ਮੇਰੇ ਵੱਲੋਂ ਸਾਰੇ ਭੈਣ ਭਾਈਆਂ ਨੂੰ ਜੈ ਮਸੀਹ। ਹਾਲੇਲੂਇਆ। ਪ੍ਰਭੂ ਯਿਸੂ ਕੇ ਨਾਮ ਕੀ ਜੋ ਸਾਡੇ ਵਿਚਕਾਰ। ਸਾਰੇ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ। ਮੇਰੀ ਗਵਾਹੀ ਹੈ ਭੈਣ ਭਾਈਓ, ਤੇ ਮੈਂ ਤੇ ਪਾਸਟਰ ਨਹੀਂ, ਅਸੀਂ ਸੈਰ ਕਰਨ ਜਾਂਦੇ ਤੇ ਸਵੇਰ ਤੇ ਸ਼ਾਮ ਨੂੰ। ਅਸੀਂ ਸੈਰ ਕਰਨ ਸਵੇਰੇ ਵੀ ਜਾਂਦੀ ਆ, ਸ਼ਾਮ ਨੂੰ ਵੀ ਜਾਂਦੀਆਂ। ਅਸੀਂ ਆ ਸੂਏ ਸੂਏ ਜਾਂਦੀਆਂ ਹੁੰਦੀਆਂ ਸ਼ਾਮ ਦੀ ਸੈਰ ਕਰਨ, ਤੇ ਅਸੀਂ ਮੁੜੀਆਂ ਜੇ ਇੱਥੇ ਆ ਕੇ ਜਿਵੇਂ ਆ ਸਾਹਮਣੇ ਆਪਾਂ ਉਹ ਰੱਖ ਰੱਖੀ ਹੈ ਪੱਟੀ ਜੀ ਲੋਹੇ ਦੀ, ਆਪਾਂ ਉਹਨਾਂ ਨੂੰ ਆਉਂਦੇ ਆ। ਉੱਥੇ ਆ ਕੇ ਵੀ ਪਤਾ ਨਹੀਂ ਮੈਨੂੰ ਕੀ ਝਟਕਾ ਜਿਹਾ ਪਿਆ, ਤੇ ਅਸੀਂ ਬਰਾਬਰ ਬਰਾਬਰ ਤੁਰੀਆਂ ਜਾਂਦੇ, ਤੇ ਮੈਂ ਪਾਸਟਰ ਨੂੰ ਐਵੇਂ ਮੂੰਹ ਨੂੰ ਘੇਰ ਲਈ ਪਾਸਟਰ ਨੂੰ। ਇਹ ਕਹਿੰਦੀ ਕੀ ਹੋ ਗਿਆ ਤੈਨੂੰ, ਕੁਛ ਦਿਖ ਗਿਆ? ਮੈਂ ਕਿਹਾ ਨਹੀਂ ਕੁਛ ਨਹੀਂ ਹੈ। ਇਹ ਇੱਥੇ ਜਿਹੜਾ ਆਪਣਾ ਦਰਵਾਜ਼ਾ ਕੋਠੀ ਦਾ, ਇੱਥੇ ਇੱਕ ਭੈਣ ਬੈਠੀ ਸੀ ਛੋਟੇ ਛੋਟੇ ਬੱਚੇ ਲਈ, ਸਿੱਖ ਪਰਿਵਾਰ ਦੇ ਕਿਰਾਏ ਤੇ ਰਹਿੰਦਾ ਸੀ। ਮਹਾਂ ਦੀਦੀ, ਕਹਿੰਦੀ ਹਾਂ। ਮਹਾਂ ਉਹ ਭੈਣ ਨੂੰ ਦੇਖ, ਮਹਾਂ ਉਹ ਬੈਠੀ ਹੈ ਜਿਹੜੀ। ਇਹ ਕਹਿੰਦੀ ਕੀ ਹੋ ਗਿਆ ਉਹਨੂੰ? ਮਹਾਂ ਇੱਕ ਦਿਨ ਉੱਥੇ ਤੁਸੀਂ ਬੈਠੇ ਹੋਵੋਗੇ, ਮਹਾਂ ਇੱਥੇ ਆਪਣੀ ਸੰਗਤ ਲੱਗਿਆ ਕਰੂਗੀ, ਤੇ ਇਹ ਜਗ੍ਹਾ ਮੈਂ ਤੁਹਾਨੂੰ ਮਿਲੂਗੀ। ਇਹਨਾਂ ਨੇ ਰਿਸੀਵ ਕਰਿਆ, ਅੱਜ ਦੇਖ ਲਓ ਮੇਲੇ ਲੱਗਦੇ ਨੇ।
ਹਾਲੇਲੂਇਆ।
ਤੇ ਦੂਸਰੀ ਗਵਾਹੀ ਇਹ ਆ ਮੇਰੀ ਵੀ ਜਦ ਆਪਾਂ ਨੇ ਕੋਠੀ ਮਿਲ ਗਈ ਤੇ ਇਹਨਾਂ ਨੂੰ ਕੁਛ ਮਹਿਸੂਸ ਹੋਇਆ ਮੇਰੇ ਬਾਰੇ, ਮੈਨੂੰ ਨਹੀਂ ਸੀ ਪਤਾ ਵੀ ਕੀ ਹੋਇਆ ਕੀ ਨਾ। ਇਹ ਮੇਰੇ ਲਵੇ ਗਈ ਘਰੇ, ਕਹਿੰਦੀ ਦੀਦੀ ਕੀ ਕਰਦੀ ਆ? ਮੈਂ ਕਿਹਾ ਕੁਛ ਨਹੀਂ ਕਰਦੀ, ਬਹਿ ਜਾ, ਆ ਜਾ, ਮੈਂ ਚਾਹ ਬਣਾਉਂਦੇ ਆ। ਕਹਿੰਦੀ ਚਾਹ ਨਹੀਂ, ਕਹਿੰਦੀ ਆਪਾਂ ਚੱਲੀਏ, ਕਹਿੰਦੀ ਉੱਥੇ ਗੇੜਾ ਮਾਰ ਕੇ ਆਈਏ, ਕਹਿੰਦੀ ਆਪਾਂ ਕੋਠੀ 'ਚ। ਮੈਂ ਕਿਹਾ ਧੁੱਪ ਬਹੁਤ ਆ, ਮੈਂ ਸ਼ਾਮ ਜਿਹੇ ਨੂੰ ਚੱਲਾਂਗੇ। ਕਹਿੰਦੀ ਨਹੀਂ ਤੂੰ ਨਹੀਂ ਚੱਲ। ਤੇ ਇਹ ਲੈ ਕੇ ਆਏ ਉਰੇ ਉਰੇ ਫਿਰ ਇਹ ਕਹਿੰਦੀ ਉੱਥੇ ਟਾਹਲੀ ਥੱਲੇ ਬੈਠ ਗਈਆਂ ਅਸੀਂ, ਕਹਿੰਦੀ ਗੀਤ ਗਾ। ਫਿਰ ਅਸੀਂ ਗੀਤ ਗਾਏ। ਗੀਤ ਗਾਏ ਤੋਂ ਬਾਅਦ ਕਹਿੰਦੀ ਆਪਾਂ ਨੇ ਆਹ ਜਗ੍ਹਾ ਲੈਣੀ ਆ, ਕਹਿੰਦੀ ਇਹ ਕੋਠੀ ਤੋਂ ਬਿਨਾਂ ਇਹ ਜਗ੍ਹਾ ਲੈਣੀ ਆ, ਕਹਿੰਦੀ ਆਪਾਂ ਵੀ ਤੂੰ ਪ੍ਰਾਰਥਨਾ ਕਰ ਇਹਦੇ ਬਾਰੇ। ਪ੍ਰਾਰਥਨਾ ਕਰੀ, ਮੈਂ ਕਿਹਾ ਵੀ ਤੂੰ ਰਿਸੀਵ ਕਰ। ਇਹਨਾਂ ਨੇ ਰਿਸੀਵ ਕਰੀ, ਇਹ ਜਗ੍ਹਾ ਵੀ ਮਿਲ ਗਈ ਆਪਾਂ ਨੂੰ। ਔਰ ਜਦੋਂ ਮੈਂ ਮੈਂ ਪਰਮੇਸ਼ਰ ਚ ਆਈ ਤੀ, ਮੈਨੂੰ ਵੀਹ ਸਾਲ ਹੋ ਗਏ ਤੇ ਮੇਰਾ ਬਹੁਤ ਬੁਰਾ ਹਾਲ ਸੀ। ਜਿਉਂਦੇ ਵਸਦੇ ਰਹਿਣ ਜਿਨ੍ਹਾਂ ਨੇ ਮੈਨੂੰ ਖਵਾਤਾ ਤੀ ਕੁਛ, ਮੇਰਾ ਬਹੁਤ ਬੁਰਾ ਹਾਲ ਸੀ। ਅੱਜ ਤੂੰ ਮੈਨੂੰ ਜੇ ਕੋਈ ਲੱਭਦਾ ਨਾ ਖੋਦ ਕੇ ਹੱਡੀਆਂ ਵੀ ਨਹੀਂ ਤੀ ਲੱਭਣੀਆਂ। ਤੇ ਤਿੰਨ ਮਹੀਨੇ ਹੋ ਗਏ ਤੇ ਮੇਰਾ ਬੜਾ ਬੁਰਾ ਹਾਲ ਸੀ। ਪਾਸਟਰਨੀ ਗਈ ਮੇਰੇ ਲਵੇ ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਤੁਸੀਂ ਸਾਡੇ ਘਰੇ ਕੀ ਕਰਨ ਆਏ ਹੋ? ਮੈਂ ਕਦੇ ਕਿਸੇ ਦੇ ਘਰੇ ਨਹੀਂ ਗਈ ਤੇ ਘਰ ਹੀ ਰਹਿੰਦੀ ਆ। ਇਹ ਕੁਛ ਨਹੀਂ ਬੋਲੇ ਹੈਗੇ। ਮੈਂ ਇਹਨਾਂ ਨੂੰ ਕੁਰਸੀ ਡਾਤੀ। ਇਹ ਕਹਿੰਦੀ ਵੀ ਟੀਵੀ ਬੰਦ ਕਰ ਦੇ। ਮੈਂ ਕਿਹਾ ਟੀਵੀ ਤਾਂ ਨਹੀਂ ਬੰਦ ਹੁੰਦਾ, ਤੁਸੀਂ ਦੱਸੋ ਵੀ ਕੀ ਕਰਨ ਆਏ ਹੋ, ਕੀ ਕੰਮ ਆ ਤੁਹਾਨੂੰ? ਇਹ ਕਹਿੰਦੀ ਕੁਛ ਨਹੀਂ, ਮੈਂ ਚਾਹ ਬਣਾ ਲਈ। ਇਹਨਾਂ ਨੇ ਚਾਹ ਨਹੀਂ ਪੀਤੀ, ਪਾਣੀ ਨਹੀਂ ਪੀਤਾ, ਕੁਛ ਨਹੀਂ ਕੀਤਾ ਇਹਨਾਂ ਨੇ, ਪਤਾ ਨਹੀਂ ਇਹਨਾਂ ਨੂੰ ਕੀ ਦਿਖਿਆ। ਤੇ ਉਸ ਤੋਂ ਬਾਅਦ ਮੈਂ ਟੀਵੀ ਦੇਖੀ ਗਈ, ਟੀਵੀ ਦੇਖੀ ਗਈ। ਇਹ ਮੇਰੇ ਤੇ ਪ੍ਰਾਰਥਨਾ ਕਰੀ ਗਏ, ਮੈਨੂੰ ਨਹੀਂ ਪਤਾ ਵੀ ਤਿੰਨ ਮਹੀਨਿਆਂ ਦੀ ਵੀ ਮੈਂ ਕੋਈ ਪੱਥਰ ਕੰਕਰ ਵੀ ਨਹੀਂ ਤੀ ਛੱਡਦੀ, ਕੱਚੀਆਂ ਚੀਜ਼ਾਂ ਖਾਂਦੀ ਹੁੰਦੀ, ਬਹੁਤ ਬੁਰਾ ਹਾਲ ਸੀ ਮੇਰਾ। ਆਪਦੇ ਆਪ ਦਾ ਨਹੀਂ ਸੀ ਪਤਾ ਮੈਨੂੰ, ਖਾਣ ਦਾ ਪਤਾ ਸੀ ਮੈਨੂੰ, ਐ ਨਹੀਂ ਸੀ ਪਤਾ ਵੀ ਕੰਮ ਵੀ ਕਰਨੇ ਨੇ, ਨਹਾਉਣਾ ਧੋਣਾ ਵੀ ਆ, ਕਾਸੇ ਦਾ ਨਹੀਂ ਪਤਾ, ਖਾਣ ਖਾਣ ਦਾ ਪਤਾ ਸੀ। ਤੇ ਇਹ ਮੇਰੇ ਤੇ ਪ੍ਰਾਰਥਨਾ ਕਰੀ ਗਏ, ਕਰੀ ਗਏ, ਮੈਨੂੰ ਉਹਦੇ ਨਾਲ ਪ੍ਰਾਰਥਨਾ ਨਾਲ ਪਹਿਲੇ ਦਿਨ ਹੀ ਫਰਕ ਪੈ ਗਿਆ। ਇਹ ਮੈਨੂੰ ਕਹਿਣ ਲੱਗੇ, ਕਹਿੰਦੇ ਵੀ ਤੁਸੀਂ ਸੰਗਤ ਚ ਆਇਓ, ਕਹਿੰਦੇ ਚਰਚ ਚ ਆਇਓ ਤੁਸੀਂ ਸ਼ਾਮ ਨੂੰ। ਮੈਂ ਕਿਹਾ ਵੀ ਮੈਂ ਤਾਂ ਗਈ ਨਹੀਂ ਕਦੇ, ਮੈਂ ਕਿਹਾ ਮੈਂ ਕੀ ਕਰਨ ਜਾਣਾ ਉੱਥੇ। ਮੈਂ ਕਿਹਾ ਕਹਿੰਦੀ ਨਾ, ਕਹਿੰਦੀ ਤੂੰ ਆਈ ਚੱਲ। ਜਦ ਇਹ ਮੈਨੂੰ ਮੋੜ ਮੋੜ ਕਹੀ ਗਏ, ਮੈਨੂੰ ਵਿਸ਼ਵਾਸ ਜਿਹਾ ਹੋ ਗਿਆ, ਮੈਂ ਕਿਹਾ ਕੋਈ ਨਾ ਕੋਈ ਗੱਲ ਆ ਵੀ ਤਾਂ ਹੀ ਬੁਲਾਉਂਦੇ ਨੇ। ਮੈਂ ਕਿਹਾ ਅੱਗੇ ਤਾਂ ਮੈਨੂੰ ਕਦੇ ਕਿਸੇ ਨੇ ਕਿਹਾ ਨਹੀਂ ਵੀ ਸਾਡੇ ਘਰੇ ਆ ਜੀ। ਤੇ ਉਸ ਤੋਂ ਬਾਅਦ ਫਿਰ ਜਦ ਇਹਨਾਂ ਨੂੰ ਫਰਕ ਪੈ ਗਿਆ ਪ੍ਰਾਰਥਨਾ ਨਾਲ, ਮੈਨੂੰ ਸ਼ਾਮ ਤੱਕ ਮੈਨੂੰ ਫਰਕ ਪੈ ਗਿਆ। ਮੈਂ ਸ਼ਾਮ ਨੂੰ ਰੋਟੀ ਪਾਣੀ ਸਾਰਾ ਕਰ ਲਿਆ। ਚੱਲ ਜਦ ਘਰ ਦੇ ਆਏ, ਰੋਟੀ ਪਾਣੀ ਖਾਧਾ, ਉਹ ਵੀ ਹੈਰਾਨ ਜੇ ਰਹਿ ਗਏ, ਕਹਿੰਦੇ ਵੀ ਅੱਜ ਤਾਂ ਖਾਣਾ ਮਿਲੂਗਾ। ਚੱਲ ਖਾਣਾ ਖਾਧਾ, ਉਸ ਤੋਂ ਬਾਅਦ ਖਾਣਾ ਖਾ ਕੇ ਉਹ ਸ਼ਾਮ ਨੂੰ ਉਹ ਥ- ਥੱਲੇ ਵਾਲੇ ਕਮਰੇ 'ਚ ਪੈਂਦੇ ਸੀ, ਮੈਂ ਚੁਬਾਰੇ 'ਚ ਪੈਂਦੀ ਹੁੰਦੀ ਸੀ। ਉਹ ਵੀ ਵਿਚਾਰੇ ਡਰਦੇ ਤੇ ਮੇਰੇ ਤੋਂ ਵੀ ਕੀ ਪਤਾ ਵੀ ਭੱਜ ਨਾ ਜਾਵੇ ਜਾਂ ਕੁਛ ਮੇਰੇ ਮਾਰੇ ਚੱਕ ਕੇ, ਇਹੋ ਜਿਹੀ ਹਾਲਤ ਸੀ ਮੇਰੀ। ਤੇ ਉਸ ਤੋਂ ਬਾਅਦ ਜਦ ਮੈਂ ਥੱਲੇ ਉਤਰੇ, ਉਹਨਾਂ ਨੇ ਐਵੇਂ ਕਰਕੇ ਮੈਨੂੰ ਘੇਰ ਲਿਆ, ਕਹਿੰਦੇ ਵੀ ਉਹਨੂੰ ਐ ਹੋ ਗਿਆ ਪਤਾ ਨਹੀਂ ਭੱਜੂਗੀ ਕਿਧਰੇ। ਤੇ ਮੈਂ ਕਿਹਾ ਮੈਂ ਕਹਿੰਦੇ ਤੂੰ ਕਾਹਤੋਂ ਥੱਲੇ ਉਤਰੀ, ਕਹਿੰਦੇ ਇੱਥੇ ਪੈ ਜਾ, ਨਹੀਂ ਉੱਪਰ ਵਗ ਜਾ। ਮੈਂ ਕਿਹਾ ਨਾ, ਮੈਂ ਕਿਹਾ ਮੈਂ ਤਾਂ ਉਹ ਭੈਣ ਆਈ ਸੀ, ਮੈਂ ਕਿਹਾ ਤੇ ਉਹ ਕਹਿੰਦੇ ਵੀ ਜ਼ਰੂਰ ਤੈਨੂੰ ਕੋਈ ਨਾ ਕੋਈ ਰੋਕੂਗਾ, ਕਹਿੰਦੇ ਵੀ ਤੂੰ ਜ਼ਰੂਰ ਆਈ ਤੂੰ। ਮੈਂ ਕਿਹਾ ਮੈਂ ਇਸੇ ਗੱਲ ਤੇ ਪੱਕੀ ਆ ਵੀ ਤੂੰ ਚੱਲ।
ਮੇਰੇ ਨਾਲ ਜੇ ਨਹੀਂ ਮਹਾ ਰੁਕਦਾ ਤੂੰ ਮੇਰੇ ਨਾਲ ਚੱਲ। ਕਹਿੰਦਾ ਨਹੀਂ ਨਹੀਂ, ਕਹਿੰਦਾ ਤੜਕੇ ਜਾਈ। ਮੈਂ ਕਿਹਾ ਨਾ, ਹੁਣੇ ਜਾਣਾ ਮੈਂ ਤਾਂ। ਮੈਂ ਕਿਹਾ ਜੇ ਨਹੀਂ ਜਾਣ ਦਿੰਦਾ ਮੈਂ ਕੋਠੇ ਉੱਪਰ ਦੀ ਛਾਲ ਮਾਰ ਕੇ ਵਗ ਜਾਊਂ। ਜਦ ਇੰਨੀ ਗੱਲ ਮੇਰੀ ਸੁਣੀ, ਉਹ ਮੇਰੇ ਨਾਲ ਤੁਰ ਪਏ। ਉਹ ਜਦ ਅਸੀਂ ਗਏ, ਬੇਬੇ ਬੈਠੀ ਦੀ ਜਾਂਦਿਆਂ ਨੂੰ ਮੂਹਰੇ। ਮੈਂ ਕਿਹਾ ਬੇਬੇ, ਮੈਂ ਕਿਹਾ ਦੀਦੀ ਕਿੱਥੇ ਆ? ਕਹਿੰਦੀ ਅੰਦਰ ਨੇ। ਬਸ ਇੱਕ ਪੈਰ ਮੇਰਾ ਐ ਬਾਹਰ ਆ, ਇੱਕ ਅੰਦਰ ਆ, ਚੱਲ ਜਦ ਹੀ ਚੱਲ ਪਿਆ ਮੇਰਾ ਕੰਮ ਆ। ਮੇਰੇ ਗੋਡੇ ਦੀਆਂ ਸਲਵਾਰਾਂ ਪਾਟ ਜਾਂਦੀਆਂ ਤੇ ਲਹੂ ਨਹੀਂ ਤੀ ਰੁਕਦਾ ਹੈਗਾ, ਬਸ ਛਿੱਲਿਆ ਜਾਂਦੇ ਗੋਡੇ, ਛਿੱਲੇ ਜਾਂਦੇ ਗੋਡੇ, ਐਵੇਂ ਬੈਠ ਕੇ ਜਾਂ ਗੋਡਿਆਂ ਭਾਰ ਨਹੀਂ ਮੈਂ ਖੇਡਦੀ, ਦਿਨ ਰਾਤ ਘੁੰਮੀ ਜਾਂਦੀ, ਮੈਂ ਖੇਡਦੀ ਦਿਨ ਰਾਤ। ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ, ਬਸ ਅੰਦਰ ਵੜਤਾ ਗਈ ਮੈਂ ਵੀ। ਜੇ ਸਿਆਣਿਆਂ ਦੇ ਬਥੇਰੇ ਫਿਰੇ, ਹੋਰ ਕਿਤੇ ਧੱਕੇ ਖਾਦੇ ਬਹੁਤ, ਜਿੱਥੇ ਕੋਈ ਦੱਸਦਾ ਉੱਥੇ ਹੀ ਵਗ ਜਾਂਦੇ ਵੀ ਆਰਾਮ ਆ ਜੇ। ਫਿਰ ਕੋਈ ਕਹਿੰਦਾ ਵੀ ਪੰਜਾਹ ਹਜ਼ਾਰ ਲਵਾਂਗੇ ਵੀ ਗੱਦੀ ਲੱਗੂਗੀ। ਇਹ ਕਹਿੰਦਾ ਵੀ ਕੱਲ ਨੂੰ ਮਰਦੀ ਅੱਜ ਮਰ ਜੇ, ਵੀ ਸਾਡੇ ਤਾਂ ਖਾਨਦਾਨ 'ਚ ਗੱਦੀ ਨਹੀਂ ਹੈਗੀ ਲੱਗੀ ਹੋਈ, ਵੀ ਅਸੀਂ ਨਹੀਂ ਇਹ ਕੰਮ ਕਰਦੇ। ਤੇ ਉਸ ਤੋਂ ਬਾਅਦ ਫਿਰ ਇੱਥੇ ਆ ਕੇ ਮੈਨੂੰ ਪਤਾ ਨਹੀਂ ਲੱਗਿਆ ਆਪਦੇ ਆਪ ਦਾ। ਨਹੀਂ ਮੈਨੂੰ ਪਤਾ ਲੱਗਦਾ ਸੀ ਵੀ ਸਿਆਣਾ ਬੋਲਦਾ ਜਾਂ ਉਹਦਾ ਚੇਲਾ ਬੋਲਦਾ ਜਾਂ ਹੋਰ ਕੋਈ ਸੰਗਤ ਬੋਲਦੀ ਆ, ਸਭ ਦਾ ਪਤਾ ਲੱਗਦਾ। ਇੱਥੇ ਆ ਕੇ ਮੈਂ ਬੇਹੋਸ਼ ਹੋਣ ਲੱਗੀ ਤੇ ਬਹੁਤ ਮੇਰਾ ਮਤਲਬ ਬੁਰਾ ਹਾਲ ਸੀ। ਅੱਜ ਮੈਂ ਜਿੰਦਾ ਜੇ ਸਿਰਫ ਦੀਦੀ ਦੇ ਕਰਕੇ ਜਿੰਦਾ ਅੱਜ ਮੈਂ। ਤੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਦੀ ਹਾਂ ਪਰਮੇਸ਼ਰ ਦਾ, ਪਹਿਲੀ ਦਫਾ ਜਿਹਨੇ ਮੈਨੂੰ ਚੁਣਿਆ। ਧੰਨਵਾਦ ਉਹਨਾਂ ਦਾ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਖਵਾਇਆ ਕੁਛ। ਜੇ ਉਹ ਨਾ ਖਵਾਉਂਦੇ ਮੈਨੂੰ ਕੀ ਪਤਾ ਪਤਾ ਲੱਗਦਾ ਸੀ ਪ੍ਰਭੂ ਯਿਸੂ ਹੈਗਾ, ਅਸੀਂ ਤਾਂ ਜਾਣਦੇ ਵੀ ਨਹੀਂ ਤੇ ਹੁੰਦੇ। ਤੇ ਫਿਰ ਉਸ ਤੋਂ ਬਾਅਦ ਪਰਮੇਸ਼ਰ ਨੇ ਸਾਰੇ ਨਰਕ ਚੋਂ ਕੱਢ ਕੇ ਚੁਣ ਲਿਆ ਮੈਨੂੰ। ਮੈਂ ਬਹੁਤ ਬੜੀ ਪਾਪਣ ਸੀ, ਕਿਉਂਕਿ ਉਹ ਕਹਿੰਦਾ ਵੀ ਮੈਂ ਪਾਪੀਆਂ ਨੂੰ ਚੁਣਨ ਆਇਆ। ਜੇ ਮੈਂ ਪਾਪਣ ਨਾ ਹੁੰਦੀ ਤਾਂ ਪ੍ਰਭੂ ਮੈਨੂੰ ਚੁਣਦਾ ਨਾ। ਤੇ ਮੈਂ ਧੰਨਵਾਦ ਕਰਦੀ ਹਾਂ ਪਰਮੇਸ਼ਰ ਦਾ ਤੇ ਧੰਨਵਾਦ ਕਰਦੀ ਹਾਂ ਦੀਦੀ ਦਾ ਕਿ ਜਿਹਨੇ ਮੈਨੂੰ ਨਵਾਂ ਜੀਵਨ ਦਿੱਤਾ, ਨਵੀਂ ਜ਼ਿੰਦਗੀ ਦਿੱਤੀ। ਸਾਰੇ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ।
ਸੋ ਇਹਨਾਂ ਸਾਰਿਆਂ।